ਇੰਡਸਟਰੀ ਦੀ ਸਭ ਤੋਂ ਤੇਜ਼ ਖਬਰਾਂ ਦੇਖਣ ਵਾਸਤੇ ਸਾਡਾ Desi Tadka Desi Tadka channel subscribe ਕਰੋ ਤੇ ਬੈਲ ਦੇ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਣਾ। ਸਾਡੇ ਨਾਲ ਸਨੈਪਚੈਟ ਤੇ ਕੰਟੈਕਟ ਕਰਨ ਵਾਸਤੇ ਫੋਲੋ ਕਰ ਸਕਦੇ ਹੋ Desi Tadka live, Desi Tadka live.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਮੈਨੂੰ ਸਕਰੀਨਸ਼ਾਟ ਭੇਜਿਆ ਕਿਸੇ ਨੇ, ਤਿੰਨ ਚਾਰ ਸਿੰਗਰਾਂ ਦੇ ਵੀਜ਼ੇ ਲੱਗੇ ਹੋਏ ਸੀ ਡਿਫਰੈਂਟ ਕੰਟਰੀਜ਼ ਦੇ, ਉਹਨਾਂ ਚੋਂ ਇੱਕ ਮੇਰਾ ਵੀ ਸੀਗਾ ਤੇ ਨਾਲੇ ਦੱਸਿਆ ਹੋਇਆ ਸੀਗਾ ਕਿ ਈਜ਼ੀ ਵੀਜ਼ਾ ਕਰਕੇ ਕੋਈ ਕੰਪਨੀ ਹੈ, I think ਪਤਾ ਨਹੀਂ ਏਜੰਟ ਹੈ, ਸਾਨੂੰ ਨਹੀਂ ਪਤਾ ਕੌਣ ਹੈ, ਕਿ ਉਹਨਾਂ ਨੇ ਵੀਜ਼ੇ ਲਵਾ ਕੇ ਦਿੱਤੇ ਹੈ। I think ਉਹ ਕਲਾਕਾਰਾਂ ਦੇ ਨਾਂ ਤੇ ਲੋਕਾਂ ਦਾ ਮੂਰਖ ਬਣਾ ਰਹੇ ਹੈ। ਹੋ ਸਕਦਾ ਤੁਸੀਂ ਆਪਣੇ ਪੈਸੇ ਫਸਾ ਦੇਵੋ ਉਹਨਾਂ ਦੇ ਕੋਲ। ਸਾਡਾ ਉਹਨਾਂ ਨਾਲ ਕੋਈ ਲਿੰਕ ਨਹੀਂ ਹੈਗਾ ਔਰ ਨਾ ਕਦੇ ਗੱਲ ਹੋਈ ਹੈ, ਮੈਂ ਤਾਂ ਨਾਂ ਵੀ ਪਹਿਲੀ ਵਾਰ ਸੁਣਿਆ। ਔਰ ਮੈਂ ਡਿਟੇਲਸ ਵੀ ਚੈੱਕ ਕਰ ਰਿਹਾ ਸੀਗਾ, ਉਹ ਫੋਟੋ ਵੀ ਜਾਲੀ ਜੀ ਲਾਈ ਹੋਈ ਹੈ ਮੇਰੀ ਵੀ, ਹੋਰ ਕਲਾਕਾਰਾਂ ਦੀ ਵੀ, ਵਿੱਚ ਡਿਟੇਲਸ ਵੀ ਕਾਫੀ ਆਪਣੇ ਆਪ ਐਡਿਟ ਕਰਕੇ ਉਹਨਾਂ ਨੇ ਬਣਾਈਆਂ ਹੋਈਆਂ ਨੇ। ਤਾਂ ਇਸ ਕਰਕੇ ਇੱਦਾਂ ਦੇ ਬੰਦਿਆਂ ਤੋਂ ਬਚ ਕੇ ਰਹੋ ਤੇ ਸੁਣਦੇ ਰਹੋ Song।